ਹਸਪੀਟਲ ਦੇ ਵਿੱਚ ਕਾਫੀ ਲਗਾਤਾਰ ਚੋਰੀਆਂ ਨੇ ਖਤਨਾਵਾ ਸਮਝਾਈਆਂ ਦੇ ਬਾਰੇ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਿਵਲ ਹਸਪੀਟਲ ਦੇ ਵਿੱਚ ਜਿਹੜੀਆਂ ਵਾਰਦਾਤਾਂ ਹੋਈਆਂ ਨੇ ਉਸ ਤੋਂ ਇਲਾਵਾ ਜਿਹੜੀਆਂ ਹੋਰ ਵੀ ਚੋਰੀ ਦੀਆਂ ਵਾਰਦਾਤਾਂ ਹੋਈਆਂ ਨੇ ਸਦੇ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਇਨੀਸ਼ੀਅਲੀ ਆਪਾਂ ਨਾਲ ਦੀ ਨਾਲ ਹੀ ਐਫੇਅਰ ਬਲੌਂਚ ਕੀਤੀ ਹੋਈ ਹੈ ਸਾਰਿਆਂ ਦੇ ਵਿੱਚ ਐਂਡ ਇਹ ਦੱਸਦੇ ਹੋਏ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ ਜਿਹੜੇ ਹੁਣ ਤੱਕ ਪ੍ਰੋਟੋਕਾਲ ਜਿਹੜੇ ਹੈਗੇ ਨੇ ਇਹਨਾਂ ਦੇ ਕੋਲੋਂ 15 ਵਹੀਕਲ ਜਿਹੜੇ ਹੈਗੇ ਨੇ ਉਹ ਰਿਕਵਰ ਕੀਤੇ ਹੋਏ ਨੇ ਜਿਦੇ ਚ ਸਿਵਲ ਹਸਪੀਟਲ ਕਿੰਨੇ ਕਿਥੋ ਕਿਥੋਂ ਦੇ ਰੋਕੀ ਸੀ ਜਿਹੜੇ ਦੋ ਮੁਕਦਮੇ ਦਰਜ ਹੋਏ ਨੇ ਇਹਨਾਂ ਦੇ ਵਿੱਚ ਜਿਹੜਾ ਹੈਗਾ ਜੀ ਇੱਕ ਦੋਸ਼ੀ ਜਿਹੜਾ ਹੈਗਾ ਤਰਨਤਾਰਨ ਦੇ ਦੋ ਦੋਸ਼ੀ ਤਰਨਤਾਰਨ ਦੇ ਰਹਿਣ ਵਾਲੇ ਨੇ ਤੇ ਦੋ ਜਿਹੜੇ ਨੇ ਏਰੀਆ ਮਕਬੂਲਪੁਰੇ ਦੇ ਫਲੈਟ ਏਰੀਆ ਜਿਹੜੇ ਹੈਗੇ ਨੇ ਉੱਥੋਂ ਦੇ ਰਹਿਣ ਵਾਲੇ ਨੇ ਪਹਿਲਾਂ ਕੋਈ ਮਾਮਲੇ ਨੇ ਤੇ ਦਰਜ ਸੀ ਹਾਂ ਜੀ ਇਹਨਾਂ ਤੇ ਜਿਹੜੇ ਨੇ ਪਹਿਲਾਂ ਹੀ ਚੋਰੀਆਂ ਕਰਨ ਦੇ ਆਦੀ ਨੇ ਨਸ਼ਾ ਪੀਣ ਦੇ ਵੀ ਆਦੀ ਹੈਗੇ ਨੇ ਇਹ ਆਪਣੇ ਨਸ਼ੇ ਦੀ ਪੂਰਤੀ ਵਗੈਰਾ ਕਰਨ ਵਾਸਤੇ ਜਿਹੜੇ ਆਪਣੇ ਜੜੀਆਂ ਨੇ ਚੋਰੀਆਂ ਕਰਦੇ ਸੀ ਸਰ ਇਹ ਕਹਿੰਦੇ ਆ ਜੋ ਸਾਨੂੰ ਦੋਸਤੋ ਬਦ ਲੱਗਦਾ ਕਿ ਪੁਲਿਸ ਆਪਣੀ ਪੈਣੀ ਨਜ਼ਰ ਰੱਖਦੀ ਬਾਜ ਯਾਨੀ ਪਰ ਜਦੋਂ ਪੁਲਿਸ ਦੀ ਕਿਤੇ ਵੀ ਆਈਪੀ ਜੁੜੀ ਲੱਗਦੀ ਉਦੋਂ ਇਹ ਚੋਰ ਚੱਕਵਾ ਦਿੰਦੇ ਨੇ ਉਹਦੇ ਵਾਸਤੇ ਕੀ ਆਉਣ ਵਾਲੇ ਸਮਝ ਰਣਨੀਤੀ ਸਿਵਲ ਹਸਪੀਟਲ ਤੇ ਪੁਲਿਸ ਦੀ ਸਾਂਝੀ ਹੋਏਗੀ ਇਹਦੇ ਵਿੱਚ ਅਸੀਂ ਜਿਹੜੀ ਹੈਗੀ ਇੱਕ ਆਪਣੀ ਫਲਾਈਂਗ ਸਕਾਡ ਜਿਹੜੀ ਬਣਾਈ ਹੋਈ ਹੈ ਜਿਹੜੀ ਚੋਰਾਂ ਦੇ ਉੱਤੇ ਜਿਹੜੀ ਆਪਣੀ ਨਿਗਰ ਰੱਖਦੀ ਜੋ ਸਿਵਲ ਕੱਪੜਿਆਂ ਦੇ ਵਿੱਚ ਹੁੰਦੀ ਹੈ ਸਾਦੇ ਕੱਪੜਿਆਂ ਚ ਹੁੰਦੀ ਹੈ ਤਾਂ ਜੋ ਇਹਨਾਂ ਨੂੰ ਜਿਹੜਾ ਸਟੋਰ ਸਾਨੂੰ ਚੱਕਮਾਰਾ ਦੇ ਪਾ ਇਸ ਤੋਂ ਇਲਾਵਾ ਅਸੀਂ ਸੀਸੀਟੀਵੀ ਰਾਈ ਵੀ ਜਿਹੜੀਆਂ ਇਹਨਾਂ ਤੇ ਲਗਾਤਾਰ ਨਜ਼ਰ ਰੱਖ ਤਾਂ ਲੋਕਾਂ ਨੂੰ ਕੀ ਸੁਨੇਹਾ ਦਿੰਦੇ ਹਾਂ ਜਿਹੜੇ ਉੱਥੇ OPD ਵਾਸਤੇ ਹੁੰਦੇ ਆ ਜਾਂ ਪੇਸ਼ੈਂਟ ਲੋਕਾਂ ਨੂੰ ਮੈਂ ਇਹ ਮੈਸੇਜ ਦੇਣੀ ਹੈ ਕਿ ਤੁਸੀਂ ਆਪਣਾ ਵਹੀਕਲ ਜਿਹੜਾ ਹੈਗਾ ਆ ਉਹਨੂੰ ਪਾਰਕਿੰਗ ਦੇ ਵਿੱਚ ਹੀ ਲਗਾਓ ਅਗਰ ਹੋ ਸਕੇ ਤਾਂ ਤੁਸੀਂ ਉਹਦੇ 'ਚ ਆਪਣਾ ਜਿਹੜਾ GPS ਸਿਸਟਮ ਜ਼ਰੂਰ ਇੰਸਟਾਲ ਕਰਾਓ ਤਾਂ ਜੋ ਉਹਨਾਂ ਨਾਲ ਇਦਾਂ ਦੀ ਕੋਈ ਵੀ ਘਟਨਾ ਜਿਹੜੀ ਨਾ ਵਾਪਰੇ